ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ 200 ਤੋਂ ਵੱਧ ਪੋਸਟਾਂ ਆਈਆਂ ਨੇ ਦੋਸਤੋ, ਕੋਈ ਵੀ ਪੇਪਰ ਨਹੀਂ ਹੈ, ਸਿੱਧੀ ਭਰਤੀ ਹੋਏਗੀ। ਜਲਦੀ ਦੇਖੋ ਕਿਵੇਂ ਫਾਰਮ ਆਪਾਂ ਭਰ ਸਕਦੇ ਹਾਂ ਤੇ 10ਵੀਂ ਪਾਸ ਬੱਚੇ ਵੀ ਕਰ ਸਕਦੇ ਨੇ ਅਪਲਾਈ। ਤਨਖਾਹ ਦਾ ਵੇਰਵਾ ਵੀ ਤੁਹਾਨੂੰ ਦੇਵਾਂਗੇ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਰਹੇ ਹੋ ਤਾਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤੇ ਨੀਚੇ ਆਪਣੇ ਲਿੰਕ ਦਿੱਤੇ ਨੇ WhatsApp ਤੇ Telegram, ਉਹ ਵੀ ਜੁਆਇਨ ਕਰ ਲੈਣਾ। ਤਾਂ ਚਲੋ ਦੋਸਤੋ, ਤੁਹਾਨੂੰ ਦਿਖਾਉਂਦੇ ਆ ਜਿਹੜੇ ਕਿ ਨੋਟਿਸ ਜਾਰੀ ਕੀਤੇ ਨੇ SSSB ਵੱਲੋਂ। 150 ਅਸਾਮੀਆਂ ਨੇ, ਜਿਹਦੇ ਵਿੱਚ ਚੌਕੀਦਾਰ ਦੀਆਂ ਵੀ 22 ਅਸਾਮੀਆਂ ਜੋੜ ਦਈਏ ਤਾਂ 172 ਅਸਾਮੀਆਂ ਭਰੀਆਂ ਜਾਂਦੀਆਂ ਨੇ। ਤਾਂ ਇਹਨਾਂ ਵੱਲੋਂ ਦੇਖੋ ਉੱਪਰ ਲਿਖਿਆ ਕਿ ਰਾਜ ਵਿਭਾਗ ਦੀਆਂ ਗਰੁੱਪ ਡੀ ਦੀਆਂ ਪੋਸਟਾਂ ਦੀ ਸਿੱਧੀ ਭਰਤੀ ਸੰਬੰਧੀ ਚੋਣ ਸੰਬੰਧੀ ਵੈਬਸਾਈਟ ਤੇ ਮਿਤੀ 26/8/2000 ਤੋਂ 24/9/2023 ਤੱਕ 24 ਤੱਕ ਆਨਲਾਈਨ ਅਪਲਾਈ ਕਰ ਸਕਦੇ ਹਾਂ। ਇਹਨਾਂ ਅਸਾਮੀਆਂ ਸੰਬੰਧੀ ਵਿਸਤਾਰਪੂਰਵਕ ਸੂਚਨਾ, ਜਿਵੇਂ ਕਿ ਵਿੱਦਿਅਕ ਯੋਗਤਾ, ਅਪਲਾਈ ਕਰਨ ਦੀ ਅੰਤਿਮ ਮਿਤੀ, ਤਨਖਾਹ ਸਕੇਲ, ਉਮਰ ਸੀਮਾ, ਅਪਲਾਈ ਕਰਨ ਦਾ ਇੱਕ ਲਿੰਕ ਵੈਬਸਾਈਟ ਤੇ ਅਪਲੋਡ ਕਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਦੂਸਰਾ ਨੋਟਿਸ, ਜਿਹਦੇ ਵਿੱਚ ਕਿ ਗਰੁੱਪ ਬੀ ਦੀਆਂ ਵੱਖ-ਵੱਖ ਪੋਸਟਾਂ ਨੇ, ਉਹਦੀ ਵੀ ਜਿਹੜੀ ਡੇਟ ਹੈ 21/8/2024 ਤੋਂ ਲੈ ਕੇ 16/8/2024 ਤੱਕ ਹੈ। ਠੀਕ ਹੈ ਜੀ, ਅਪਲੋਡ ਕਰ ਦਿੱਤੀ ਗਈ ਹੈ ਤੇ ਇਹਨੂੰ ਵੀ ਆਪਾਂ ਅਪਲਾਈ ਕਰ ਸਕਦੇ ਹਾਂ। ਠੀਕ ਹੈ ਜੀ, ਤੇ ਇਹਨਾਂ ਅਸਾਮੀਆਂ ਸੰਬੰਧੀ ਵਿਸਤਾਰਪੂਰਵਕ ਸੂਚਨਾ ਤੁਹਾਨੂੰ ਨੈਟ ਤੇ ਮਿਲ ਜਾਏਗੀ। ਤੇ ਇਦਾਂ ਦੀਆਂ ਹੋਰ ਨੌਕਰੀ ਵਾਲੀਆਂ ਜਾਣਕਾਰੀਆਂ ਲੈਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਦੋਸਤੋ ਜੀ। ਜੇਕਰ ਤੁਹਾਨੂੰ ਇਸ ਪੋਸਟ ਦੇ ਰਿਗਾਰਡਿੰਗ ਕੋਈ ਹੋਰ ਇਨਫੋਰਮੇਸ਼ਨ ਚਾਹੀਦੀ ਹੋਵੇ ਤਾਂ ਤੁਸੀਂ ਵੈਬਸਾਈਟ ਤੇ ਦੇਖ ਸਕਦੇ ਹੋ ਜਾਂ ਫਿਰ ਕਮੈਂਟਾਂ ਦੇ ਵਿੱਚ ਵੀ ਪੁੱਛ ਸਕਦੇ ਹੋ। ਤੇ ਧੰਨਵਾਦ ਦੋਸਤੋ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ।